ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel DK Social Help ਦੇ ਵਿੱਚ। ਤਾਂ ਦੋਸਤੋ, ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ, ਜਿਹੜੀ ਤੁਹਾਡੇ ਕੰਮ ਦੀ ਚੀਜ਼ ਹੈ। ਵੈਸੇ ਤੁਹਾਨੂੰ ਇਸ ਬਾਰੇ ਪਤਾ ਜ਼ਰੂਰ ਹੋਏਗਾ, ਤਾਂ ਵੀ ਫਿਰ ਸੋਚਿਆ ਕਿ ਇੱਕ ਵਾਰੀ ਫਿਰ ਇਸ ਮੈਟਰ ਦੇ ਉੱਤੇ ਵੀਡੀਓ ਬਣਾ ਦੀ ਜਾਵੇ, ਤਾਂ ਜੋ ਕੋਈ ਜਿਸ ਨੂੰ ਇਸ ਬਾਰੇ ਨੌਲੇਜ ਨਹੀਂ ਹੈ ਉਸ ਨੂੰ ਗਿਆਨ ਆ ਜਾਵੇ ਤੇ ਕਿ ਜਿਹੜਾ e shram card ਹੈ ਉਹਦੇ ਕੀ ਕੀ ਫਾਇਦੇ ਨੇ। ਜੇ ਕਿਸੇ ਨੇ ਨਹੀਂ ਬਣਾਇਆ ਤਾਂ ਉਹ ਜਲਦ ਤੋਂ ਜਲਦ ਬਣਵਾ ਲੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦੋਸਤੋ ਆਪਾਂ ਕਿ ਜਿਹੜਾ e shram card ਹੈ ਜੀ, ਠੀਕ ਹੈ ਜੀ, ਉਹ ਕਿਹਨਾਂ ਦਾ ਬਣਦਾ ਹੈ? ਉਹ ਬਣਦਾ ਜੀ ਅਸੰਗਠਿਤ ਕਾਰੀਗਰਾਂ ਦਾ, ਜਿਹੜੇ ਕਿ ਕਿਸੇ ਸੰਸਥਾ ਦੇ ਨਾਲ ਜੁੜੇ ਨਹੀਂ ਹੋਏ, ਠੀਕ ਹੈ ਜੀ। ਇਹ ਲੇਬਰ ਡਿਪਾਰਟਮੈਂਟ ਹੈ ਇੰਡੀਆ ਦਾ, ਉਹਦੀ ਤਰਫੋਂ ਇਹ ਜਿਹੜਾ e shram card ਹੈ ਇਹ ਬਣਾਇਆ ਜਾਂਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ, ਜਿਹੜਾ e shram card ਹੈ ਇਹ ਭਾਰਤ ਦੇ ਵਿੱਚ ਸਾਰਿਆਂ ਦਾ ਬਣਾਇਆ ਜਾਂਦਾ ਹੈ, ਠੀਕ ਹੈ ਜੀ। ਮੋਟੀ ਮੋਟੀ ਗੱਲ ਕਰਾਂਗੇ ਜੀ ਆਪਾਂ। ਤੁਸੀਂ ਦੇਖ ਸਕਦੇ ਹੋ ਕਿਹਨਾਂ ਕਿਹਨਾਂ ਦਾ ਬਣੇਗਾ, ਜਿਹੜੇ ਥੱਲੇ ਇਹ ਸਾਰਾ ਕੁਝ ਲਿਖਿਆ ਹੋਇਆ ਇਹਨਾਂ ਇਹਨਾਂ ਦਾ ਬਣੇਗਾ। ਹੁਣ ਕਿਹੜੇ ਆਪਾਂ ਇੱਕ ਇੱਕ ਦੀ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਦੋਸਤੋ, ਨਿਰਮਾਣ ਸ਼ਰਮਿਕ, ਉਹ ਮਜ਼ਦੂਰ ਜੀ ਜਿਹੜੇ ਮਕਾਨ ਵਗੈਰਾ ਤੇ ਠੇਕੇਦਾਰਾਂ ਦੇ ਨਾਲ ਲੱਗੇ ਹੁੰਦੇ ਹਨ। ਦੂਸਰਾ ਹੈ ਜੀ ਪ੍ਰਵਾਸੀ ਮਜ਼ਦੂਰ, ਜਿਵੇਂ ਆਪਾਂ ਜਿਨ੍ਹਾਂ ਨੂੰ ਆਪਾਂ ਭਈਏ ਕਹਿ ਦਿੰਦੇ ਹਾਂ, ਉਹਨਾਂ ਦੇ ਵੀ ਇਹ ਜਿਹੜਾ ਕਾਰਡ ਹੈ e shram card ਬਣੇਗਾ। ਘਰੇਲੂ ਕਾਰੀਗਰ, ਜੇ ਕਿਸੇ ਨੇ ਕੋਈ ਘਰੇ ਆਪਣੇ ਕੰਮ ਕਰਨ ਵਾਸਤੇ ਰੱਖਿਆ ਹੋਇਆ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਹੈ ਜੀ ਰੇਹੜੀ ਪਟਰੀ ਵਾਲੇ, ਜਿਹੜੇ ਕਿ ਜੀ ਸਬਜ਼ੀਆਂ ਵੇਚਦੇ ਨੇ, ਫਲ ਵੇਚਦੇ ਨੇ, ਰੇਹੜੀ 'ਤੇ ਕੋਈ ਵੀ ਸ਼ੈ ਵੇਚਦੇ ਨੇ, ਠੀਕ ਹੈ ਜੀ। ਸੜਕਾਂ ਦੇ ਉੱਤੇ ਤੁਸੀਂ ਦੇਖਦੇ ਹੋਗੇ ਕੋਈ ਆਵਾਜ਼ਾਂ ਮਾਰ ਮਾਰ ਕੇ ਵੇਚਦੇ ਨੇ, ਉਹਨਾਂ ਲੋਕਾਂ ਦਾ ਵੀ ਇਹ ਕਾਰਡ ਬਣੇਗਾ। ਤਾਂ ਦੂਸਰਾ ਅਲੱਗ ਹੈ ਜੀ। ਉਸ ਤੋਂ ਬਾਅਦ ਕਾਰੀਗਰ, ਜਿਵੇਂ ਚਣਾਈ ਦਾ ਮਿਸਤਰੀ ਹੋ ਗਿਆ ਜੀ, ਕਿਸੇ ਵੀ ਤਰ੍ਹਾਂ ਦਾ ਕਾਰੀਗਰ ਹੋ ਗਿਆ। ਉਸ ਤੋਂ ਬਾਅਦ ਜੀ ਖੇਤੀਹਰ ਮਜ਼ਦੂਰ, ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਜਿਵੇਂ ਕਿ ਮਹਿਲਾਵਾਂ ਹੁੰਦੀਆਂ ਨੇ ਜੀ, ਜਿਵੇਂ ਮਟਰ ਤੋੜਨ ਵਾਗੀਆਂ, ਆਲੂ ਪੁੱਟਣ ਵਾਗੀਆਂ, ਠੀਕ ਹੈ ਜੀ। ਇਹੋ ਜਿਹੀਆਂ ਜਿੰਨੀਆਂ ਵੀ ਲੇਡੀਆਂ ਨੇ ਉਹ ਸਾਰੀਆਂ ਇਹ ਕਾਰਡ ਬਣਵਾ ਸਕਦੀਆਂ ਨੇ। ਉਸ ਤੋਂ ਬਾਅਦ ਸਰਕਾਰ ਇਹਨਾਂ ਨੂੰ ਫਾਇਦਾ ਦੇਵੇਗੀ। ਉਸ ਤੋਂ ਬਾਅਦ ਹੈ ਜੀ ਮਨਰੇਗਾ ਵਰਕਰ। ਮਨਰੇਗਾ ਵਰਕਰ ਤੁਸੀਂ ਜਾਣਦੇ ਹੋ ਜੀ, ਮਹਾਤਮਾ ਗਾਂਧੀ ਦਾ ਜਿਹੜਾ ਉਹਦੇ ਹਿਸਾਬ ਨਾਲ ਬਣਿਆ ਹੋਇਆ ਹੈ ਮਨਰੇਗਾ। 100 ਦਿਨਾਂ ਦਾ, 100 ਘੰਟਿਆਂ ਦਾ ਰੋਜ਼ਗਾਰ ਮਿਲਦਾ ਹੈ, ਠੀਕ ਹੈ ਜੀ। ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ। ਅਗਲਾ ਹੈ ਜੀ ਦੁੱਧ ਵੇਚਣ ਵਾਲਾ, ਜਿਹੜੇ ਦੋਧੀ ਹੁੰਦੇ ਨੇ ਉਹ ਵੀ ਬਣਾ ਸਕਦੇ ਨੇ। ਰਿਕਸ਼ਾ ਚਾਲਕ, ਰਿਕਸ਼ੇ ਚਲਾਉਣ ਵਾਲੇ, ਠੀਕ ਹੈ ਜੀ। ਬੁਨਕਰ, ਬੁਨਕਰ ਜੀ ਕੋਈ ਚੀਜ਼ ਬਣਾ ਕੇ ਵੇਚਦੇ ਨੇ, ਜਿਵੇਂ ਕਿ ਘਰਾਂ ਦੇ ਵਿੱਚ ਲੇਡੀਜ਼ ਦਰੀਆਂ ਬੁਣਦੀਆਂ ਨੇ ਜੀ, ਠੀਕ ਹੈ ਜੀ, ਖੇਸ ਬੁਣਦੀਆਂ ਨੇ, ਠੀਕ ਹੈ ਜੀ। ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਘਰੇ ਬਣਾ ਬਣਾ ਕੇ ਦੁਕਾਨਾਂ 'ਤੇ ਸੇਲ ਕਰਦੀਆਂ ਨੇ। ਉਸ ਤੋਂ ਬਾਅਦ ਦਿਹਾੜੀਦਾਰ ਮਜ਼ਦੂਰ, ਜਿਵੇਂ ਕਿ ਚੌਂਕ ਦੇ ਵਿੱਚ ਜਾ ਕੇ ਜਿਹੜੇ ਦਿਹਾੜੀਦਾਰ ਮਜ਼ਦੂਰ ਖੜ੍ਹੇ ਹੋ ਜਾਂਦੇ ਨੇ, ਉਹ ਸਾਰੇ ਇਹਦੇ ਪਾਤਰ ਨੇ। ਅਗਲਾ ਹੈ ਜੀ ਆਟੋ ਚਾਲਕ, ਠੀਕ ਹੈ ਜੀ। ਆਟੋ ਚਾਲਕ ਤੁਸੀਂ ਦੇਖ ਰਹੇ ਹੋ, ਜਿਹੜਾ ਆਪਾਂ ਆਟੋ ਚਾਲਕ ਜਿਹੜੇ ਸ਼ਹਿਰਾਂ ਦੇ ਵਿੱਚ ਚੱਲਦੇ ਨੇ ਉਹ ਵੀ ਬਣਾ ਸਕਦੇ ਨੇ। ਬਿਜਲੀ ਦਾ ਮਿਸਤਰੀ, ਬਿਜਲੀ ਦਾ ਮਿਸਤਰੀ ਵੀ ਇਹ ਜਿਹੜਾ ਕਾਰਡ ਹੈ ਇਹ ਬਣਵਾ ਸਕਦਾ ਹੈ। ਉਸ ਤੋਂ ਬਾਅਦ ਸਬਜ਼ੀ ਵਿਕਰੇਤਾ, ਤੁਹਾਨੂੰ ਦੱਸਤਾ ਜੀ ਪਹਿਲਾਂ ਵੀ, ਜਿਹੜੇ ਰੇਹੜੀ 'ਤੇ ਵੇਚਦੇ ਹੋ ਚਾਹੇ ਫਿਰ ਦੁਕਾਨ ਹੋਵੇ ਉਹਦੀ, ਉਹ ਵੀ ਸਬਜ਼ੀ ਵਿਕਰੇਤਾ ਇਹ e shram ਦਾ ਕਾਰਡ ਬਣਵਾ ਸਕਦਾ ਹੈ। ਅਗਲਾ ਹੈ ਜੀ ਪਲੰਬਰ। ਪਲੰਬਰ ਦਾ ਕੰਮ ਕਰਨ ਵਾਲਾ ਵੀ ਇਹ ਕਾਰਡ ਆ ਜਿਹੜਾ e shram card ਬਣਾ ਸਕਦਾ ਹੈ। ਬੜਈ ਯਾਨੀ ਕਿ ਕਾਰਪੈਂਟਰ, ਠੀਕ ਹੈ ਜੀ, ਇਹ ਵੀ ਬੰਦਾ ਜਿਹੜਾ ਕਾਰਪੈਂਟਰ ਜਿੰਨੇ ਵੀ ਨੇ, ਇਹ ਆਪਣਾ e shram card ਬਣਵਾ ਸਕਦੇ ਨੇ। ਤੇ ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਮਿਲਦੀ ਹੋਈ ਸੁਵਿਧਾ ਜਿਹੜੀਆਂ ਵੀ ਮਿਲਣਗੀਆਂ, ਇਹਨਾਂ ਨੂੰ ਵੀ ਮਿਲਣਗੀਆਂ। ਤੇ ਆਸ਼ਾ ਵਰਕਰ ਤੇ ਆਂਗਣਵਾੜੀ ਵਰਕਰ ਵੀ ਇਸ ਮਜ਼ਦੂਰ ਜਿਹੜਾ ਕਾਰਡ ਹੈ, e shram card ਹੈ, ਇਹਦੇ ਵਿੱਚ ਪਾਤਰ ਹੋਣਗੀਆਂ। ਉਸ ਤੋਂ ਬਾਅਦ ਹੈ ਜੀ ਅਨਿਆ ਅਸੰਗਠਿਤ ਖੇਤਰ ਕੇ ਮਜ਼ਦੂਰ, ਜਿਹੜੇ ਕਹਿਣ ਦਾ ਮਤਲਬ ਹੈ ਜੀ ਜਿਹੜੇ ਵੀ ਲੋਕ ਇਹਨਾਂ ਸਾਰਿਆਂ 'ਚ ਨਹੀਂ ਆਏ, ਠੀਕ ਹੈ, ਤੇ ਉਹ ਕਿਸੇ ਸੰਸਥਾ ਦੇ ਨਾਲ ਜੁੜੇ ਨਹੀਂ ਹੋਏ, ਠੀਕ ਹੈ ਜੀ। ਸੰਸਥਾ ਮਤਲਬ ਕਿਸੇ ਜਿਹੜੀ ਕੰਪਨੀ ਹੋ ਗਈ ਕੋਈ, ਠੀਕ ਹੈ ਜੀ, ਉਹਦੇ ਵਿੱਚ ਕੰਮ ਕਰਦੇ ਹੋਏ, ਠੀਕ ਹੈ ਜੀ, ਖੁੱਲ੍ਹਾ ਕੰਮ ਕਰਨ ਵਾਲੇ ਸਾਰੇ ਵਰਕਰ ਨੇ ਜਿਹੜੇ ਦਿਹਾੜੀਦਾਰ ਮਜ਼ਦੂਰ ਜਿੰਨੇ ਵੀ ਲਾ ਲਓ ਲੇਬਰ ਦਾ ਕੰਮ ਕਰਦੇ ਨੇ, ਉਹ ਸਾਰੇ ਇਹ ਕਾਰਡ ਬਣਵਾ ਸਕਦੇ ਨੇ। ਹੁਣ ਅੱਗੇ ਗੱਲ ਕਰਦੇ ਹਾਂ ਜੀ, ਇਹਦਾ ਲਾਭ ਕੀ ਮਿਲੇਗਾ? ਜਿਹੜਾ ਆਪਾਂ e shram card ਤੇ ਬਣਵਾ ਲਿਆ ਤਾਂ ਇਹਦਾ ਲਾਭ ਆਪਾਂ ਨੂੰ ਕੀ ਮਿਲੇਗਾ? ਪਹਿਲਾ ਇੱਕ ਲਾਭ ਹੈ ਜੀ, ਇਹ ਪੂਰੇ ਭਾਰਤ ਦੇ ਵਿੱਚ ਮਾਨਿਆ ਹੋਏਗਾ। ਤੁਸੀਂ ਪੰਜਾਬ ਦੇ ਵਿੱਚ ਕੰਮ ਕਰ ਲਓ, ਚਾਹੇ ਫਿਰ ਉੱਤਰ ਪ੍ਰਦੇਸ਼ ਦੇ ਵਿੱਚ ਕੰਮ ਕਰ ਲਓ, ਚਾਹੇ ਫਿਰ ਤੁਸੀਂ ਮੁੰਬਈ ਦੇ ਵਿੱਚ ਕੰਮ ਕਰ ਲਓ, ਕਿਤੇ ਵੀ ਕੇਰਲਾ ਵਗੈਰਾ ਜਾ ਕੇ ਦੇਸ਼ ਦੇ ਕਿਸੇ ਵੀ ਰਾਜ ਦੇ ਵਿੱਚ ਜਾ ਕੇ ਤੁਸੀਂ ਕੰਮ ਕਰ ਸਕਦੇ ਹੋ। ਕਿਉਂਕਿ ਦੋਸਤੋ ਤੁਹਾਨੂੰ ਦੱਸ ਦਈਏ ਕਿ ਜਿਹੜਾ e shram card ਹੈ, ਜਦੋਂ ਤੁਸੀਂ ਬਣਵਾ ਲਿਆ ਤੇ ਤੁਸੀਂ ਕਿਸੇ ਬਾਹਰਲੀ ਸਟੇਟ ਦੇ ਵਿੱਚ ਕੰਮ ਕਰਨ ਜਾਓਗੇ ਤਾਂ ਤੁਹਾਡਾ ਜਿਹੜਾ e shram card ਹੈ, ਇਹਦੇ ਨਾਲ ਅਗਲੇ ਬੰਦੇ ਨੂੰ ਪਤਾ ਲੱਗ ਜਾਏਗਾ ਕਿ ਤੁਸੀਂ ਕਿਹੜਾ ਕੰਮ ਕਰਦੇ ਹੋ, ਠੀਕ ਹੈ ਜੀ। ਅਗਲਾ ਹੈ ਜੀ PSSBY ਦੇ ਜਿਹੜਾ ਬੀਮਾ ਹੁੰਦਾ ਜੀ, ਮੋਦੀ ਵਾਲਾ ਬੀਮਾ 2 ਲੱਖ ਰੁਪਏ ਦਾ, ਉਹ ਤੁਹਾਨੂੰ ਮਿਲੇਗਾ। ਇਹ ਕਾਰਡ ਬਣਦੇ ਸਾਰ ਹੀ ਤੁਹਾਡਾ ਲਾਗੂ ਹੋ ਜਾਏਗਾ। ਕਿਵੇਂ ਲਾਗੂ ਹੋਏਗਾ, ਕਿੱਥੇ ਮਿਲੇਗਾ ਉਹ ਬੀਮਾ, ਤੁਹਾਨੂੰ ਦੱਸ ਦਈਏ ਕਿ ਰੱਬ ਨਾ ਕਰੇ ਕੋਈ ਦੁਰਘਟਨਾ ਹੋ ਜਾਂਦੀ ਹੈ ਤੇ ਜਿਹੜਾ ਇਹ 2 ਲੱਖ ਰੁਪਇਆ ਹੈ, ਇਹ ਤੁਹਾਡਾ ਜਿਹੜਾ ਬੈਂਕ ਅਕਾਊਂਟ ਆਧਾਰ ਕਾਰਡ ਦੇ ਨਾਲ ਲਿੰਕ ਹੈ, ਠੀਕ ਹੈ ਜੀ, ਉਹਦੇ ਵਿੱਚ ਤੁਹਾਨੂੰ ਇਹ ਪੈਸਾ ਮਿਲੇਗਾ। ਉਸ ਤੋਂ ਬਾਅਦ ਹੈ ਜੀ, ਵਿਭਿੰਨ ਪ੍ਰਕਾਰ ਕੇ ਸਮਾਜਿਕ ਸੁਰੱਖਿਆ ਲਾਭੋਂ का वितरण e shram card ਕੇ ਦੁਆਰਾ किया ਜਾਏਗਾ। ਹੁਣ ਦੇਖ ਲਓ ਜੀ, ਸਮਾਜਿਕ ਸੁਰੱਖਿਆ ਲਾਭ ਜਿਹੜੇ ਨੇ ਕਿਸੇ ਵੀ ਤਰ੍ਹਾਂ ਦੇ ਨੇ, ਕੇਂਦਰ ਸਰਕਾਰ ਜਦੋਂ ਦੇਗੀ ਤਾਂ ਜਿਹੜਾ e shram card ਦੁਆਰਾ ਜਿਨ੍ਹਾਂ ਦਾ ਡਾਟਾ ਹੋਏਗਾ, e shram card ਦੇ ਵਿੱਚ ਡਾਟਾ ਦੇ ਵਿੱਚ ਨਾਮ ਹੋਏਗਾ, ਉਹਨਾਂ ਲੋਕਾਂ ਨੂੰ ਹੀ ਇਹ ਲਾਭ ਮਿਲਣਗੇ। ਅਗਲਾ ਹੈ ਜੀ, आपदा या महामारी जैसी कठिन परिस्थितियों में केंद्र व राज्य सरकारों से मदद प्राप्त करने के लिए आसानी। ਹੁਣ ਤੁਸੀਂ ਇੱਕ ਉਦਾਹਰਨ ਲੈ ਲਓ, ਜਿਵੇਂ ਕਿ ਹੁਣ ਪਿੱਛੇ ਕਰੋਨਾ ਆ ਗਿਆ ਸੀ, ਠੀਕ ਹੈ ਜੀ। ਕਰੋਨਾ ਦੇ ਵਿੱਚ ਜਗ੍ਹਾ ਜਗ੍ਹਾ ਖਿਲਰੇ ਹੋਏ ਸੀ ਬੰਦੇ ਜਿੰਨੇ ਵੀ ਆ। ਹੁਣ ਇਹਨਾਂ ਬੰਦਿਆਂ ਨੂੰ ਸਰਕਾਰ ਨੇ ਸਾਰਿਆਂ ਨੂੰ ਲਾਭ ਦਿੱਤਾ ਹੈ, ਜਿੰਨੇ ਵੀ ਇਹ ਬੰਦੇ ਸੀ। ਪਰ ਹੁਣ ਇਹਦੇ ਵਿੱਚ ਕਈ ਅਮੀਰ ਬੰਦੇ ਵੀ ਸੀ, ਠੀਕ ਹੈ ਜੀ, ਜਿਹੜੇ ਚੰਗੇ ਪੈਸੇ ਰੱਖਦੇ ਸੀ, ਕੰਮ ਚੰਗਾ ਕਾਰੋਬਾਰ ਸੀ, ਪਰ ਸਰਕਾਰ ਨੂੰ ਇਹਨਾਂ ਸਾਰਿਆਂ ਨੂੰ ਦੇਣਾ ਪਿਆ। ਜੇ ਸਰਕਾਰ ਮਨਾ ਕਰਦੀ ਹੈ ਤਾਂ ਸਾਰੇ ਹੀ ਰਹਿਣਗੇ। ਤਾਂ ਇਸ ਕਰਕੇ ਸਰਕਾਰ ਨੇ ਡਾਟਾ ਮੰਗਾਇਆ ਹੈ ਕਿ ਜਿਹੜੇ ਇੰਨੇ ਲੋਕ ਨੇ ਜਿਨ੍ਹਾਂ ਦਾ e shram card ਬਣਿਆ ਹੋਏਗਾ, ਚਾਹੇ ਉਹ ਇੱਕ ਨੇ ਭਾਵੇਂ ਲੱਖ ਨੇ, ਤਾਂ ਉਹਨਾਂ ਦਾ ਜਿਹੜਾ e shram ਦੇ ਵਿੱਚ ਜਿਹਨਾਂ ਦਾ ਡਾਟਾ ਹੋਏਗਾ, ਅਸੀਂ ਉਹਨਾਂ ਨੂੰ ਹੀ ਸਿੱਧਾ ਲਾਭ ਦੇਵਾਂਗੇ। ਤਾਂ ਇਹ ਜੱਬ ਮਿਟ ਜਾਏਗਾ ਸਰਕਾਰ ਦਾ ਵੀ ਸਾਰਿਆਂ ਨੂੰ ਲਾਭ ਦੇਣ ਦਾ, ਠੀਕ ਹੈ ਜੀ। ਅਗਲਾ ਹੈ ਜੀ, दुर्घटना से हुई मृत्यु अथवा स्थायी रूप से विकलांगता पर होने पर 2 ਲੱਖ। ਉਰੇ ਦੱਸਿਆ ਜੀ, ਮੌਤ ਹੋ ਜਾਂਦੀ ਹੈ ਉਸ ਬੰਦੇ ਦੀ ਤਾਂ ਘਰਦਿਆਂ ਨੂੰ 2 ਲੱਖ ਰੁਪਏ, ਜਾਂ ਫਿਰ ਵਿਕਲਾਂਗ ਹੋ ਜਾਂਦਾ ਸਥਾਈ ਰੂਪ ਦੇ ਨਾਲ, ਪੱਕੇ ਤੌਰ 'ਤੇ, ਜਿਵੇਂ ਕਿ ਲੱਤ ਹੀ ਟੁੱਟ ਗਈ, ਕੋਈ ਇਲਾਜ ਨਹੀਂ ਉਹਦਾ ਬਾਅਦ 'ਚ, ਨਾ ਤਾਂ ਲੱਤ ਠੀਕ ਹੁੰਦੀ, ਨਾ ਹੱਥ ਠੀਕ ਹੁੰਦਾ, ਨਾ ਜਾਂ ਕਈ ਵਾਰ ਲੱਕ 'ਤੇ ਸੱਟ ਲੱਗ ਜਾਂਦੀ ਹੈ, ਬੰਦਾ ਉੱਠ ਵੀ ਨਹੀਂ ਸਕਦਾ। ਉਸ ਸਥਿਤੀ ਦੇ ਵਿੱਚ 2 ਲੱਖ ਰੁਪਇਆ ਜਿਹੜਾ ਸਰਕਾਰ ਘਰਦਿਆਂ ਨੂੰ ਦਿੰਦੀ ਹੈ। ਉਸ ਤੋਂ ਇਲਾਵਾ ਕੀ ਲਾਭ ਆ ਜੀ? ਆਂਸ਼ਿਕ ਰੂਪ ਸੇ ਵਿਕਲਾਂਗ। ਹੁਣ ਜੇ ਇਹਨਾਂ ਨੂੰ ਹੱਥ ਪੈਰ ਦੇ ਸੱਟ ਲੱਗੀ ਹੈ, ਠੀਕ ਹੈ ਜੀ, ਪਰ ਉਹ ਥੋੜ੍ਹਾ ਬਹੁਤਾ ਕੰਮ ਕਰ ਸਕਦੇ ਨੇ, ਉਹਨਾਂ ਨੂੰ ਲੱਖ ਰੁਪਏ ਦੀ ਸਹਾਇਤਾ ਜਿਹੜੀ ਹੈ ਸਰਕਾਰ ਵੱਲੋਂ ਦਿੱਤੀ ਜਾਏਗੀ। ਅਗਲਾ ਜੀ ਤੁਹਾਨੂੰ ਦੱਸ ਦਈਏ, ਹੁਣ ਜਿਹੜਾ ਮਜ਼ਦੂਰ ਤੇ ਹੋ ਗਿਆ, ਪਰ ਇਹ ਜਿਹੜਾ ਕਾਰਡ ਹੈ ਕੌਣ ਕੌਣ ਬਣਵਾ ਸਕਦਾ ਹੈ, ਬਾਕੀ ਸ਼ਰਤਾਂ ਕੀ ਨੇ? ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ, ਕਾਮਗਾਰ ਕੀ ਜਿਹੜੀ ਆਯੂ ਹੈ, ਯਾਨੀ ਕਿ ਉਮਰ ਉਹਦੀ ਕਿੰਨੀ ਹੋਣੀ ਚਾਹੀਦੀ ਹੈ? 16 ਤੋਂ ਲੈ ਕੇ 59 ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਉਹ ਹੀ ਇਹ ਬਣਵਾ ਸਕਦਾ ਹੈ, ਨਾ ਤੇ 16 ਸਾਲ ਤੋਂ ਥੱਲੇ ਦਾ ਬਣਵਾ ਸਕਦਾ ਹੈ ਜਾਂ ਨਾ ਫਿਰ 59 ਸਾਲ ਤੋਂ ਜ਼ਿਆਦਾ ਦਾ ਬਣਵਾ ਸਕਦਾ ਹੈ, ਠੀਕ ਹੈ ਜੀ। ਦੂਸਰਾ ਜੀ EPFO, ਠੀਕ ਹੈ ਜੀ, ਜਿਵੇਂ ਕਿ ਕੋਈ ਬੰਦਾ ਕਿਤੇ ਕੰਮ ਕਰ ਰਿਹਾ ਹੈ, ਠੀਕ ਹੈ ਜੀ, ਉਹਦਾ PF ਕੱਟ ਰਿਹਾ ਹੈ, ਠੀਕ ਹੈ ਜੀ, ਪ੍ਰੋਵੀਡੈਂਟ ਫੰਡ ਕੱਟ ਰਿਹਾ, ਉਹ ਬੰਦਾ ਵੀ ਇਹ ਨਹੀਂ ਬਣਵਾ ਸਕਦਾ। ਧਿਆਨ ਨਾਲ ਸੁਣਨਾ, ਜਿਸ ਬੰਦੇ ਦਾ EPF account ਹੈ, ਠੀਕ ਹੈ, ਜਾਂ ਫਿਰ PF ਕੱਟਦਾ ਹੈ, ਸੌਖੀ ਭਾਸ਼ਾ ਦੇ ਵਿੱਚ PF ਕੱਟਿਆ ਜਾਂਦਾ ਹੈ ਉਸਦਾ, ਤਾਂ ਉਹ ਬੰਦਾ ਇਹ ਕਾਰਡ ਨਹੀਂ ਬਣਵਾ ਸਕਦਾ। ਅਗਲਾ ਹੈ ਜੀ ਕਾਮਕਾਰ, ਯਾਨੀ ਕਿ ਜਿਹੜਾ ਲੇਬਰ ਦਾ ਬੰਦਾ ਹੈ, ਠੀਕ ਹੈ, ਲੇਬਰ ਕਰਦਾ ਹੈ, ਉਹ ਆਇਕਰ ਨਹੀਂ ਹੋਣਾ ਚਾਹੀਏ, ਆਇਕਰ ਦਾਤਾ ਨਹੀਂ ਹੋਣਾ ਚਾਹੀਏ, ਯਾਨੀ ਕਿ ਟੈਕਸ ਨਾ ਭਰਦਾ ਹੋਵੇ। ਜਿਵੇਂ ਕੀ ਹੁੰਦਾ ਹੈ ਜੀ, ਕਈ ਵਾਰ ਨੋਰਮਲ ਬੰਦਾ ਨਾ ਤੇ ਇਨਕਮ ਟੈਕਸ ਭਰਦਾ ਹੁੰਦਾ ਹੈ, ਠੀਕ ਹੈ ਜੀ, ਪਰ ਕਈ ਵਾਰ ਕੀ ਹੁੰਦਾ ਹੈ ਜੀ, ਉਹਦਾ ਕੰਮ ਵੱਧ ਜਾਂਦਾ ਹੈ, ਤਾਂ ਕੋਈ ਕਹਿ ਦਿੰਦਾ ਤੈਨੂੰ ਲੋਨ ਮਿਲ ਜੇਗਾ, ਤੂੰ ਟੈਕਸ ਭਰ ਦੇ। ਇਸ ਸਥਿਤੀ ਦੇ ਵਿੱਚ ਵੀ ਜੇ ਉਸਨੇ ਇਹ ਭਰਤਾ, ਠੀਕ ਹੈ ਜੀ, ਤੇ ਉਸ ਤਰ੍ਹਾਂ ਉਸਨੂੰ ਦਿੱਕਤ ਆਏਗੀ, ਕਿਉਂਕਿ ਜਦੋਂ ਉਹ ਇਹਨੇ ਜਿਹੜਾ ਕਰ ਭਰਤਾ, ਠੀਕ ਹੈ ਜੀ, ਇਨਕਮ ਟੈਕਸ ਦਾ ਜਿਹੜਾ ਟੈਕਸ ਭਰਤਾ, ਠੀਕ ਹੈ ਜੀ, ਉਹ ਡਾਟਾ ਮੈਚ ਨਹੀਂ ਕਰੇਗਾ, ਤਾਂ ਇਸ ਸਥਿਤੀ ਦੇ ਵਿੱਚ ਉਹ ਇਹ ਨਹੀਂ ਬਣਵਾ ਸਕੇਗਾ। ਹੁਣ ਗੱਲ ਕਰਦੇ ਹਾਂ ਜੀ ਕਾਮਗਾਰ ਸਵੈ e ਸ਼ਰਮ ਪੋਰਟਲ 'ਤੇ ਤੁਸੀਂ ਜਾ ਕੇ, ਠੀਕ ਹੈ ਜੀ, ਇਹ ਤੁਸੀਂ ਵੈਬਸਾਈਟ ਹੈ, ਤੁਸੀਂ ਦੇਖ ਸਕਦੇ ਹੋ, www.eshram.gov.in ਪਰ ਪੰਜੀਕ੍ਰਿਤ ਕਰ ਸਕਦੇ ਹੈ। ਤੁਸੀਂ ਇਸ 'ਤੇ ਜਾ ਕੇ ਆਪਣਾ ਕਾਰਡ ਬਣਵਾ ਸਕਦੇ ਹੋ ਅਤੇ ਨਾਲ ਹੀ ਜੇ ਤੁਹਾਡੇ ਘਰ ਦੇ ਲਾਗੇ CSC ਕੇਂਦਰ ਹੈ, ਅਟਲ ਸੇਵਾ ਕੇਂਦਰ ਹੈ, ਠੀਕ ਹੈ, ਜਾਂ ਫਿਰ ਸੇਵਾ ਕੇਂਦਰ ਆਪਾਂ ਵੀ ਪੰਜਾਬ ਦੇ ਵਿੱਚ ਕਹਿ ਦਿੰਦੇ ਨੇ, ਨੈਸ਼ਨਲ ਲੈਵਲ ਦੇ ਵਿੱਚ ਦੋਸਤੋ ਕੇਂਦਰ ਦੀ ਸਰਕਾਰ ਦੀ ਮੰਨੀਏ ਤਾਂ ਆਪਾਂ ਨੂੰ CSC ਦੱਸਿਆ ਗਿਆ ਹੈ ਇਹਨਾਂ ਨੂੰ। ਇਹਨਾਂ 'ਤੇ ਜਾ ਕੇ ਵੀ ਤੁਸੀਂ ਆਪਣਾ ਇਹ ਕਾਰਡ ਬਣਵਾ ਸਕਦੇ ਹੋ। ਤਾਂ ਹੁਣ ਇਹਦੇ ਵਾਸਤੇ ਤੁਹਾਨੂੰ ਕੀ ਕੀ ਚਾਹੀਦਾ ਹੈ ਦੋਸਤੋ? ਤੁਹਾਡਾ ਖਾਤਾ ਹੋਣਾ ਚਾਹੀਦਾ ਹੈ, ਠੀਕ ਹੈ ਜੀ, ਬੈਂਕ ਅਕਾਊਂਟ ਦੀ ਪਾਸਬੁੱਕ ਹੋਣੀ ਚਾਹੀਦੀ ਹੈ ਅਤੇ ਮੋਬਾਇਲ ਨੰਬਰ ਤੁਹਾਡੇ ਕੋਲ ਹੋਣਾ ਚਾਹੀਦਾ ਜਿਹੜਾ ਕਿ ਤੁਹਾਡੇ ਆਧਾਰ ਕਾਰਡ ਦੇ ਨਾਲ ਲਿੰਕ ਹੋਣਾ ਚਾਹੀਦਾ ਹੈ। ਤਾਂ ਦੋਸਤੋ, ਤਾਂ ਹੀ ਤੁਹਾਡੇ ਕੋਲ OTP ਆਏਗਾ, ਤਾਂ ਉਸ ਤੋਂ ਬਾਅਦ ਤੁਸੀਂ ਇਹ ਜਿਹੜਾ ਇਹ e ਸ਼ਰਮ ਦਾ ਫਾਇਦਾ ਲੈ ਸਕਦੇ ਹੋ। ਤਾਂ ਦੋਸਤੋ, ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਅਗਰ ਕੋਈ ਹੋਰ ਨੌਲੇਜ ਲੈਣਾ ਚਾਹੁੰਦੇ ਹੋ, ਕੋਈ ਜਾਣਕਾਰੀ ਚਾਹੁੰਦੇ ਹੋ, ਤਾਂ ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸਣਾ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਨੂੰ ਇਸ ਕਾਰਡ ਦੇ ਬਾਰੇ ਜਾਣਕਾਰੀ ਦੇਣ ਦੀ। ਤਾਂ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ ਦੋਸਤੋ।